ਇਸੇ ਤਰ੍ਹਾਂ ਹੀ ਜਦੋਂ ਦੁੱਖ ਤੇ ਸੁੱਖ ਮਿਲਦੇ ਆ ਤੇ ਸਾਡੇ ਜਿਹੜੀ ਆ ਜੀਵਨ ਦਾ, ਜ਼ਿੰਦਗੀ ਦਾ ਮਨੋਰਥ ਆ, ਉਹ ਗਾਂਹ ਨੂੰ ਵਧਦਾ। ਤੇ ਦੁੱਖਾਂ ਤੇ ਸੁੱਖਾਂ ਤੋਂ ਬਿਨਾਂ ਜ਼ਿੰਦਗੀ ਜਿਹੜੀ, ਇਹਦਾ ਕਿਆਸ ਨਹੀਂ ਕੀਤਾ ਜਾ ਸਕਦਾ। ਤੇ ਸਰਦਾਰ ਨਿਰਵੈਰ ਸਿੰਘ ਹੁਣੀ ਸੀ ਬਾਕਸਰ ਮਰਹੂਮ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ। ਅੱਜ ਮੈਂ ਉਹਨਾਂ ਨੂੰ ਯਾਦ ਕਰਨ ਡਿਆ। ਤੇ ਆਹ ਜਿਹੜੀ ਜੁਲਾਈ ਸੀ, ਇਸੇ ਜੁਲਾਈ 'ਚ ਹੀ ਉਹਦਾ ਅਸੀਂ ਜਨਮ ਦਿਨ ਮਨਾਉਂਦੇ ਹੁੰਦੇ ਸੀ, 7 ਜੁਲਾਈ ਨੂੰ। ਉਹ ਵੀ ਇਸ ਫਾਨੀ ਸੰਸਾਰ 'ਚ ਨਹੀਂ ਰਿਹਾ। ਚਲੋ, ਖੁਦਗਰਜ਼ੀ ਨੂੰ ਮੁੱਖ ਰੱਖ ਕੇ ਤੇ ਆਪਣਾ ਕੋਈ ਮਕਸਦ ਹਾਸਲ ਕਰਨ ਵਾਸਤੇ ਤੁਹਾਡੇ ਨਾਲ ਹੀ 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 ਹੂੰ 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 ਕਰਦਾ ਤੇ ਬਹੁਤ ਤੁਹਾਡਾ ਆਪਣਾ ਹੋਣ ਦੀ ਕੋਸ਼ਿਸ਼ ਕਰਦਾ। ਐਂਡ ਦੀ ਬਾਕੀ ਉਹਨੇ ਤੁਹਾਡੀ ਪਿੱਠ 'ਚ ਛੁਰਾ ਮਾਰਨਾ ਹੀ ਮਾਰਨਾ। लोग अक्सर सो जाते हैं रात को दिल दुखा कर, और वो ये भी नहीं सोचते कि जिसका दिल दुखाया है वो सोया भी होगा कि नहीं। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਦੋਸਤੋ, ਸਵੇਰੇ 6:30 ਵਜੇ ਦਾ ਸਮਾਂ ਤੇ ਮੈਂ ਆਇਆ ਸੀ ਖੇਤਾਂ 'ਚ ਘੁੰਮਣ। ਮੈਂ ਕਿਹਾ ਚਲੋ ਸਵੇਰ ਦੀ ਸੈਰ ਸ਼ੁਰੂ ਦੁਬਾਰਾ ਕਰਦੇ ਹਾਂ, ਕਿਉਂਕਿ ਪਿਛਲੇ ਦਿਨੀਂ ਬੜੇ ਮਰੋੜੇ ਸੀ ਤੇ ਬਾਰਿਸ਼ਾਂ ਬੁਰਸ਼ਾਂ ਹੁੰਦੀਆਂ ਰਹੀਆਂ ਤੇ ਉਹਨਾਂ ਕਰਕੇ ਥੋੜ੍ਹਾ ਜਿਹਾ ਮੌਸਮ 'ਚ ਫਰਕ ਪਿਆ, ਨਹੀਂ ਤੇ ਐਤਕੀਂ ਧੁੱਪ ਇੰਨੀ ਡਾਢੀ ਸੀ। ਹਰ ਸਾਲ ਹੀ ਹੁੰਦੀ ਆ, ਐਂ ਲੱਗਦਾ ਵੀ ਐਸ ਸਾਲ ਹੀ ਹੋਈ, ਪਿੱਛੇ ਨਹੀਂ ਹੋਈ। ਤੇ ਉਹਦਾ ਕਰਕੇ ਮੈਂ ਐਤਕੀਂ ਸੈਰ ਨੂੰ ਵੀ ਘੱਟ ਨਿਕਲਿਆ। ਤੇ ਹੁਣ ਮੈਂ ਕਿਹਾ ਸਵੇਰੇ ਸਵੇਰ ਦੀ ਰੂਟੀਨ ਬਣਾਉਂਦੇ ਆਂ ਤੇ ਨਾਲੇ ਖੇਤਾਂ 'ਚ ਬੰਦਾ ਘੁੰਮਦਾ ਫਿਰਦਾ ਹੋਵੇ ਤੇ ਖੇਤਾਂ ਦੀ ਜਿਹੜੀ ਹਵਾ ਵਾ, ਖੇਤਾਂ ਦਾ ਜਿਹੜਾ ਸੁਹੱਪਣ ਆ ਤੇ ਖੇਤਾਂ ਦਾ ਜਿਹੜਾ ਪਿਆਰ ਆ, ਇਹ ਬੰਦੇ ਨੂੰ ਹਮੇਸ਼ਾ ਹੀ ਜਵਾਨ ਰੱਖਦਾ ਔਰ ਸਿਹਤਮੰਦ ਰੱਖਦਾ। ਤੇ ਸਿਆਣੇ ਕਹਿੰਦੇ ਦੋਸਤੋ, ਜਦੋਂ ਧੁੱਪ ਤੇ ਬਾਰਿਸ਼ ਮਿਲਦੀਆਂ ਨਾ, ਤੇ ਫਿਰ ਜਿਹੜੀਆਂ ਸੱਤ ਰੰਗੀ ਪੀਂਘ ਆ, ਉਹਦੇ ਰੰਗ ਉੱਭਰਦੇ ਆ। ਉਹ ਰੰਗ ਸਾਨੂੰ ਜਿਹੜੇ ਆ ਬੜੇ ਸੋਹਣੇ ਲੱਗਦੇ ਆ। ਇਸੇ ਤਰ੍ਹਾਂ ਹੀ ਜਦੋਂ ਦੁੱਖ ਤੇ ਸੁੱਖ ਮਿਲਦੇ ਆ ਤੇ ਸਾਡੇ ਜਿਹੜੀ ਆ ਜੀਵਨ ਦਾ, ਜ਼ਿੰਦਗੀ ਦਾ ਮਨੋਰਥ ਆ, ਉਹ ਗਾਂਹ ਨੂੰ ਵਧਦਾ। ਤੇ ਦੁੱਖਾਂ ਤੇ ਸੁੱਖਾਂ ਤੋਂ ਬਿਨਾਂ ਜ਼ਿੰਦਗੀ ਜਿਹੜੀ, ਇਹਦਾ ਜਿਹੜਾ ਕਿਆਸ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਾਡੀ ਜ਼ਿੰਦਗੀ ਦਾ ਦੁੱਖ ਤੇ ਸੁੱਖ ਹਿੱਸਾ ਨੇ। ਤੇ ਮੈਂ ਬੈਠਾ ਸੀ ਅੱਜ ਸਵੇਰੇ ਇੱਥੇ ਆ ਕੇ ਆਪਣੇ ਖੇਤ ਬੰਬੀ ਤੇ, ਤੇ ਮੈਂ ਚਲੋ ਮੰਜਾ ਡਾਹਿਆ ਸੀ, ਜਿਸ ਬੰਦੇ ਨੇ ਪੈਲੀ ਠੇਕੇ ਤੇ ਲਈ ਆ, ਤੇ ਮੈਂ ਨਾਲੇ ਸਾਈਕਲ ਲੈ ਕੇ ਆਇਆ ਸੀ ਅੱਜ ਆਪਣਾ। ਉਹ ਸਾਈਕਲ ਵੀ ਦੂਜਾ ਵਾ, ਮੇਡ ਇਨ ਚਾਈਨਾ। ਉਹ ਇੰਡੀਆ ਦੇ ਸਾਈਕਲ ਸਗੋਂ ਹੈ ਤੇ ਉਹਤੋਂ ਹੌਲੇ ਆ, ਪਰ ਚੱਲਣ 'ਚ ਵਧੀਆ ਨੇ। ਇਹ ਤੇ ਜਿਹੜਾ ਸਾਈਕਲ ਆ, ਸਾਈਕਲ ਕਾਹਦਾ, ਛੋਟਾ ਹਾਥੀ ਆ, ਆਪਦੀ ਮਰਜ਼ੀ ਤੇ ਤੁਰਦਾ, ਜਿੱਦਾਂ ਕੁ ਮਰਜ਼ੀ ਇਹਨੂੰ ਪੈਡਲ ਪੂਡਲ ਮਾਰੀ ਜਾਓ, ਉਹਦੀ ਸਿਹਤ ਤੇ ਕੋਈ ਅਸਰ ਨਹੀਂ ਜਾਪਦਾ ਮੈਨੂੰ।
Dosti rooh mein utra hua rishta hai sahab, ਮੁਲਾਕਾਤੇਂ ਕਮ ਹੋ ਤੋ ਦੋਸਤੀ ਕਮ ਨਹੀਂ ਹੋਤੀ। ਜਿੱਥੇ ਸਾਡਾ ਪਿਆਰ ਹੋਵੇ, ਜਿੱਥੇ ਸਾਨੂੰ ਮੋਹ ਹੋਵੇ, ਤੇਹ ਹੋਵੇ, ਜਿਹਨੂੰ ਅਸੀਂ ਦਿਲੋਂ ਚਾਹੁੰਦੇ ਹੋਈਏ, ਉੱਥੇ ਸਾਡਾ ਪਿਆਰ ਕਦੀ ਘੱਟ ਨਹੀਂ ਹੁੰਦਾ। ਮੁਲਾਕਾਤਾਂ ਬੇਸ਼ੱਕ ਹੀ ਭਲੇ ਘੱਟ ਹੋਣ, ਕਿਉਂਕਿ ਇਹ ਜੀਵਨ ਆ ਸਾਡਾ ਜਿਹੜਾ, ਇਹਦੀ ਚੋਗ ਬੜੀ ਦੂਰ ਦੂਰ ਪਰਮਾਤਮਾ ਨੇ ਖਿਲਾਰੀ ਆ। ਕੋਈ ਅਮਰੀਕਾ 'ਚ ਬੈਠਾ, ਕੋਈ ਕੈਨੇਡਾ 'ਚ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ। ਭਾਰਤ ਵੀ ਕਿਹੜਾ ਛੋਟਾ ਦੇਸ਼ ਆ, ਇਹਦੇ ਵੀ ਦੂਰ ਦੁਰਾਡੇ ਹਿੱਸਿਆਂ 'ਚ ਕੋਈ ਨਾ ਕੋਈ ਆਪਦੇ ਕੰਮਾਂ ਦੇ ਸਿਲਸਿਲੇ 'ਚ ਚੱਲਦਾ ਹੀ ਫਿਰਦਾ ਰਹਿੰਦਾ। ਇਹ ਕਰਕੇ ਦੋਸਤਾਂ ਦੇ ਵਿੱਚ ਕਦੀ ਫਾਸਲਾ ਨਹੀਂ ਆਉਂਦਾ, ਦੂਰੀਆਂ ਉਹਨਾਂ ਦੀ ਦੋਸਤੀ ਦੇ ਵੀ ਦਰਮਿਆਨ ਨਹੀਂ ਆਉਂਦੀਆਂ। ਦੋਸਤੀ ਜਿਹੜੀ ਆ, ਓਨੀ ਨਿੱਘੀ ਰਹਿੰਦੀ ਆ। ਅੱਜ ਵੀ ਜਿਹੜਾ ਮੇਰਾ ਵੱਡਾ ਭਾਊ ਆ ਸੰਤੋਖ ਸਿੰਘ ਪੰਨੂ, ਜਾਂ ਸੁਖਜਿੰਦਰ ਸਿੰਘ ਹੋਵੇ, ਜਾਂ ਮੁੰਡਾ ਰਾਜੂ ਆ, ਜਾਂ ਪਰਮਜੀਤ ਆ, ਅਸੀਂ ਚਾਰ ਪੰਜ ਦੋਸਤ ਸੀ। ਤੇ ਸਰਦਾਰ ਨਿਰਵੈਰ ਸਿੰਘ ਹੁਣੀ ਸੀ ਬਾਕਸਰ ਮਰਹੂਮ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ। ਅੱਜ ਮੈਂ ਉਹਨਾਂ ਨੂੰ ਯਾਦ ਕਰਨ ਡਿਆ। ਤੇ ਆਹ ਜਿਹੜੀ ਜੁਲਾਈ ਸੀ, ਇਸੇ ਜੁਲਾਈ 'ਚ ਹੀ ਉਹਦਾ ਅਸੀਂ ਜਨਮ ਦਿਨ ਮਨਾਉਂਦੇ ਹੁੰਦੇ ਸੀ, 7 ਜੁਲਾਈ ਨੂੰ। ਉਹ ਵੀ ਇਸ ਫਾਨੀ ਸੰਸਾਰ 'ਚ ਨਹੀਂ ਰਿਹਾ। ਚਲੋ, ਦੁਨੀਆ ਜਿਹੜੀ, ਚਲੋ, ਉਹਨੂੰ ਵੀ ਜਦੋਂ ਅਸੀਂ ਯਾਦ ਕਰਦੇ ਹਾਂ, ਮਨ ਬੜਾ ਭਾਵੁਕ ਹੋ ਜਾਂਦਾ। ਇਹ ਆ ਦੋਸਤੀ ਦੇ ਦੋਸਤੋ ਰਿਸ਼ਤੇ ਜਿਹੜੇ ਆ, ਇਹ ਹਮੇਸ਼ਾ ਹੀ ਬਣੇ ਰਹਿੰਦੇ ਆ। ਔਰ ਜਿਸ ਕੋਲ ਜਿੱਥੇ ਦੋਸਤੀ ਨਹੀਂ ਹੁੰਦੀ, ਜਿਸ ਬੰਦੇ ਕੋਲ ਦੋਸਤ ਨਹੀਂ ਹੁੰਦੇ, ਉੱਥੇ ਜ਼ਿੰਦਗੀ ਦਾ ਕੋਈ ਨਿੱਘ ਵੀ ਨਹੀਂ ਹੁੰਦਾ, ਉੱਥੇ ਜ਼ਿੰਦਗੀ ਦਾ ਕੋਈ ਸਵਾਦ ਵੀ ਨਹੀਂ ਹੁੰਦਾ। ਕਿਉਂਕਿ ਜੋ ਰੰਗ ਖੂਬਸੂਰਤੀ ਜਿਹੜੀ ਆ, ਉਹ ਦੋਸਤਾਂ ਨੇ ਤੁਹਾਡੀ ਜ਼ਿੰਦਗੀ 'ਚ ਭਰਨੀ ਆ ਨਾ, ਉਹ ਕੋਈ ਹੋਰ ਨਹੀਂ ਭਰ ਸਕਦਾ। ਇੱਕ ਦੋਸਤ ਹੀ ਹੁੰਦਾ ਜਿਹਦੇ ਨਾਲ ਤੁਸੀਂ ਆਪਦੇ ਦਿਲ ਦੀ ਗੱਲ ਕਰ ਸਕਦੇ ਜੇ, ਜਿਹਦੇ ਮੋਢੇ ਤੇ ਸਿਰ ਰੱਖ ਸਕਦੇ ਜੇ। ਅਦਰਵਾਈਜ਼ ਇਹ ਦੁਨੀਆ ਭਾਵੇਂ ਜਿੰਨੀ ਮਰਜ਼ੀ ਕਰੋੜਾਂ ਲੋਕ ਇੱਥੇ ਤੁਰੇ ਫਿਰਦੇ ਆ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਂਦੇ। लोग अक्सर सो जाते हैं रात को दिल दुखा कर, और वो ये भी नहीं सोचते कि जिसका दिल दुखाया है वो सोया भी होगा कि नहीं। ਸਾਨੂੰ ਆਪਣੇ ਤੱਕ ਅਸੀਂ ਸੀਮਤ ਹੁੰਦੇ ਹਾਂ। ਸਾਨੂੰ ਇਹ ਹੁੰਦਾ ਕਿ ਸਾਡਾ ਮਕਸਦ ਹੱਲ ਹੋ ਜੇ, ਤੇ ਜੇ ਆਪਦੇ 10 ਰੁਪਈਆਂ ਦੇ ਫਾਇਦੇ ਪਿੱਛੇ ਅਸੀਂ ਕਿਸੇ ਦਾ 1000 ਰੁਪਈਏ ਦਾ ਨੁਕਸਾਨ ਵੀ ਕਰਦੇ ਹਾਂ, ਤੇ ਅਸੀਂ ਕਰ ਦਿੰਦੇ ਹਾਂ। ਸਾਡੀ ਜਿਹੜੀ ਭਾਵਨਾ ਹੁੰਦੀ, ਉਹ ਇਹੋ ਹੀ ਹੁੰਦੀ ਆ ਕਿ ਸਾਡਾ ਉੱਲੂ ਸਿੱਧਾ ਰਹਿਣਾ ਚਾਹੀਦਾ, ਦੂਜੇ ਦਾ ਜੋ ਵਿੰਗਾ ਹੁੰਦਾ ਹੋ ਜੇ। ਅਸੀਂ ਕਿਸੇ ਦਾ ਹੱਕ ਮਾਰਨ ਲੱਗੇ, ਕਿਸੇ ਦਾ ਮਤਲਬ ਉਹਦੇ ਨਾਲ ਉਹਦੀ ਮਜ਼ਦੂਰੀ ਮਾਰਨ ਲੱਗੇ, ਉਹਦੇ ਨਾਲ ਕੋਈ ਧੱਕਾ ਕਰਨ ਲੱਗੇ ਗਰੀਬ ਬੰਦੇ ਨਾਲ, ਅਸੀਂ ਇਹ ਨਹੀਂ ਸੋਚਦੇ ਕਿ ਸਾਨੂੰ ਇਹਦਾ ਹਿਸਾਬ ਦੇਣਾ ਪੈਣਾ। ਅਸੀਂ ਕਹਿੰਦੇ ਸਾਡੇ ਨਾਲੋਂ ਜਾਬਰ ਕੋਈ ਨਹੀਂ ਔਰ ਸਾਡੇ ਨਾਲੋਂ ਵੱਡਾ ਕੋਈ ਨਹੀਂ। ਤੇ ਗੁਰੂ ਨਾਨਕ ਸਾਹਿਬ ਤੇ ਕਹਿੰਦੇ ਆ ਵੀ ਜਿਹੜੀ ਵਾਲ ਤੋਂ ਬਰੀਕ ਆ ਨਾ ਚੀਜ਼, ਉਹ ਆ ਰਸਤਾ ਉੱਤੋਂ ਨੂੰ ਕੁਦਰਤ ਵੱਲ ਨੂੰ ਜਾਣ ਦਾ। ਔਰ ਕੁਦਰਤ ਇਹਦੀ ਚੱਕੀ ਇੰਨਾ ਬਰੀਕ ਚੱਲਦੀ ਆ ਕਿ ਉਹ ਤਿਲ ਤਿਲ, ਤਿਲ ਵੀ ਬਹੁਤ ਵੱਡਾ ਇੱਕ ਮੈਂ ਕਹਿੰਦਾ ਦਾਣਾ ਵਾ, ਉਹਦੇ ਤੋਂ ਵੀ 1000 ਗੁਣਾ ਛੋਟੀ ਜਿਹੜੀ ਕੋਈ ਚੀਜ਼ ਆ, ਉਹਦਾ ਵੀ ਹਿਸਾਬ ਕਰਦੀ ਆ ਕੁਦਰਤ। ਔਰ ਕਦੀ ਜੋ ਸਾਡੇ ਐਕਸ਼ਨ ਦਾ ਰਿਐਕਸ਼ਨ ਹੁੰਦਾ, ਕਦੀ ਇਹ ਨਾ ਸੋਚੋ ਕਿ ਸਾਨੂੰ ਜੋ ਅਸੀਂ ਕਰ ਰਹੇ ਹਾਂ, ਉਹ ਸਾਨੂੰ ਵਾਪਸ ਮਿਲਣਾ ਨਹੀਂ। ਅਸੀਂ ਕੁਝ ਕੁਦਰਤ ਵੱਲ ਚੰਗਾ ਭੇਜਦੇ। ਇਸੇ ਕਰਕੇ ਸਿਆਣੇ ਕਹਿੰਦੇ, ਜਦੋਂ ਤੁਸੀਂ ਕੁਝ ਬੋਲਣਾ ਤੇ ਆਪਦੇ ਮੂੰਹ ਦੇ ਵਿੱਚ ਸ਼ਬਦ ਜਿਹੜੇ ਆ, ਉਹ ਚੰਗੇ ਸ਼ਬਦ ਬੋਲੋ, ਕਿਉਂਕਿ ਕੁਦਰਤ ਨੇ ਉਹਦਾ ਵੀ ਰਿਟਰਨ ਤੁਹਾਨੂੰ ਦੇਣਾ ਚੰਗੇ ਸ਼ਬਦਾਂ ਦਾ, ਔਰ ਜਿਹੜੇ ਤੁਸੀਂ ਮਾੜੇ ਬੋਲੇ ਆ, ਉਹਦਾ ਵੀ ਰਿਟਰਨ ਤੁਹਾਨੂੰ ਮਿਲਣਾ ਹੀ ਮਿਲਣਾ। ਤੇ ਫਿਰ ਉਹ ਗੁਰਬਾਣੀ ਚ ਆਉਂਦਾ ਵੀ ਉਹ ਕਿਲਵਿਖ ਜਿੰਨੇ ਦੁੱਖ ਨੇ, ਉਹ ਫਿਰ ਸਮੂਹਾਂ ਦੇ ਰੂਪ ਚ ਤੁਹਾਡੇ ਵੱਲ ਨੂੰ ਤੁਰੇ ਆਉਂਦੇ ਆ। ਚਲੋ, ਕਈ ਵਾਰੀ ਦੋਸਤੋ ਅਸੀਂ ਇਸ ਬਹਿਸ ਚ ਪੈ ਜਾਂਦੇ ਆ, ਮੇਰਾ ਆਪਣਾ ਕੌਣ ਆ, ਮੇਰਾ ਪਰਾਇਆ ਕੌਣ ਆ, ਮੇਰਾ ਰਿਸ਼ਤੇਦਾਰ ਜਿਹੜਾ ਵਾ ਉਹ ਫਲਾਨਾ, ਉਹ ਮੇਰੇ ਨਾਲ ਬੜਾ ਵਾ, ਮੇਰਾ ਵਾ, ਉਹ ਮੇਰਾ ਭਰਾ ਵਾ, ਉਹ ਮੇਰੀ ਭੈਣ ਆ। ਕੋਈ ਤੁਹਾਡਾ ਆਪਣਾ ਨਹੀਂ ਇਸ ਦੁਨੀਆ 'ਚ, ਤੁਸੀਂ ਇਕੱਲੇ ਜੇ। ਤੁਹਾਡਾ ਆਪਣਾ ਉਹੋ ਹੀ ਆ ਜਿਹੜਾ ਤੁਹਾਡੀਆਂ ਭਾਵਨਾਵਾਂ ਨੂੰ ਸਮਝਦਾ, ਤੁਹਾਡੇ ਪਿਆਰ ਨੂੰ ਸਮਝਦਾ। ਆਹ ਮੇਰਾ ਡੌਗੀ ਆ, ਇਹ ਮੇਰੇ ਨਾਲ ਸਾਈਕਲ ਦੇ ਉੱਤੇ ਜਦੋਂ ਮੈਂ ਸਵਾਰ ਸੀ ਤੇ ਮੇਰੇ ਨਾਲ ਚੱਲਦਾ ਆਇਆ। ਤੇ ਇਹਨੇ ਮੇਰੇ ਨਾਲ ਕੋਈ ਜ਼ਮੀਨ ਦਾ ਹਿੱਸਾ ਨਹੀਂ ਵੰਡਣਾ, ਇਹਨੇ ਕੋਈ ਮੇਰੇ ਨਾਲ ਜਾਇਦਾਦ ਦਾ ਕੋਈ ਇਹਦਾ ਲੈਣ ਦੇਣ ਨਹੀਂ, ਕੋਈ ਇਹਦਾ ਮੇਰਾ ਵੱਟ ਦਾ ਰੌਲਾ ਨਹੀਂ, ਕੋਈ ਘਰ ਦਾ ਕੋਈ ਬੰਨੇ ਦਾ ਰੌਲਾ ਨਹੀਂ। ਸਿਰਫ ਇਹ ਪਿਆਰ ਆ, ਇਹਦੀਆਂ ਭਾਵਨਾਵਾਂ ਵਾ, ਇਹਨੂੰ ਪਤਾ ਵਾ ਕਿ ਇਹ ਬੰਦਾ ਮੈਨੂੰ ਪਿਆਰ ਕਰਦਾ ਔਰ ਇਹ ਮੈਨੂੰ ਉਹਦੇ ਤੋਂ ਦੂਣਾ ਦੇਣ ਦੀ ਕੋਸ਼ਿਸ਼ ਕਰਦਾ। ਤੇ ਪਿਆਰ ਉੱਥੇ ਹੀ ਸਫਲ ਆ ਤੁਹਾਡਾ, ਤੁਹਾਡਾ ਤੇ ਵੀ ਉੱਥੇ ਹੀ, ਜਿਹੜਾ ਮੋਹ ਵੀ ਉੱਥੇ ਹੀ ਸਫਲ ਆ, ਜਿੱਥੇ ਕੋਈ ਤੁਹਾਡੀ ਭਾਵਨਾਵਾਂ ਦੀ ਕਦਰ ਕਰਦਾ। ਜਿੱਥੇ ਕੋਈ ਖੁਦਗਰਜ਼ੀ ਨੂੰ ਮੁੱਖ ਰੱਖ ਕੇ ਤੇ ਆਪਣਾ ਕੋਈ ਮਕਸਦ ਹਾਸਲ ਕਰਨ ਵਾਸਤੇ ਤੁਹਾਡੇ ਨਾਲ ਹੀ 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 ਹੂੰ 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 ਕਰਦਾ ਤੇ ਬਹੁਤ ਤੁਹਾਡਾ ਆਪਣਾ ਹੋਣ ਦੀ ਕੋਸ਼ਿਸ਼ ਕਰਦਾ, ਐਂਡ ਦੀ ਬਾਕੀ ਉਹਨੇ ਤੁਹਾਡੀ ਪਿੱਠ 'ਚ ਛੁਰਾ ਮਾਰਨਾ ਹੀ ਮਾਰਨਾ। ਇਹ ਹੋ ਹੀ ਨਹੀਂ ਸਕਦਾ ਉਹ ਕਦੀ ਨਾ ਮਾਰੇ। ਇਹ ਕਰਕੇ ਪਿਆਰ ਆ ਜਿਹੜਾ, ਇਹਦਾ ਰਾਹ ਜਿਹੜਾ, ਇਹ ਭਾਵਨਾਵਾਂ ਤੋਂ ਹੋ ਕੇ ਜਾਂਦਾ, ਇਹ ਸੱਚੀ ਸ਼ਰਧਾ ਤੋਂ ਹੋ ਕੇ ਜਾਂਦਾ। ਔਰ ਜਦੋਂ ਅਸੀਂ ਕਿਸੇ ਨੂੰ ਅਪਣਾਉਂਦੇ ਆ, ਕਿਸੇ ਨੂੰ ਪਿਆਰ ਕਰਦੇ ਆ, ਇਹ ਨਹੀਂ ਹੁੰਦਾ ਕਿ ਉਹਦੀਆਂ ਖੂਬੀਆਂ ਨੂੰ ਕਰਦੇ ਆ, ਉਹਦੀਆਂ ਕਮੀਆਂ ਨੂੰ ਵੀ ਸਾਨੂੰ ਨਾਲ ਹੀ ਅਪਣਾਉਣਾ ਪੈਂਦਾ, ਕਿਉਂਕਿ ਕੋਈ ਵੀ ਇਨਸਾਨ ਆ ਜਿਹੜਾ, ਉਹ ਕਦੀ ਜ਼ਿੰਦਗੀ ਦੇ ਵਿੱਚ ਪੂਰਾ ਨਹੀਂ, ਮੁਕੰਮਲ ਨਹੀਂ ਹੋ ਸਕਦਾ। ਤੇ ਇਸ ਕਰਕੇ ਜਿਹੜੇ ਸਾਨੂੰ ਜਿੱਥੇ ਸਾਡਾ ਪਿਆਰ ਆ, ਉੱਥੇ ਸਾਨੂੰ ਕਿਸੇ ਦਾ ਜਿੱਥੇ ਅਸੀਂ ਗੁਣ ਅਪਣਾਉਂਦੇ ਆ, ਉੱਥੇ ਉਹਦੀਆਂ ਕਮੀਆਂ ਵੀ ਅਸੀਂ ਉਹਨੂੰ ਅਪਣਾਉਣੀਆਂ ਪੈਂਦੀਆਂ। ਤੇ ਭਾਵਨਾਵਾਂ ਜਿਹੜੀਆਂ, ਇਹੋ ਹੀ ਰਾਹ ਵਾ। ਕੋਈ ਪਸ਼ੂ ਹੋਵੇ, ਪੰਛੀ ਹੋਵੇ, ਜਿਹਨੂੰ ਤੁਸੀਂ ਪਿਆਰ ਕਰਦੇ ਜੇ, ਉਹ ਤੁਹਾਡੀ ਤਲੀ ਤੇ ਵੀ ਆ ਕੇ ਚੋਗ ਚੁਗਦਾ।
ਸਿਆਣੇ ਕਹਿੰਦੇ ਆ ਕਿ ਅੱਛੀ ਚਾਹ, ਅੱਛੀ ਰਾਹ ਤੇ ਅੱਛੀ ਸਲਾਹ, ਇਹ ਵੀ ਦੋਸਤੋ ਕਿਤੇ ਕਿਤੇ ਮਿਲਦੀ ਆ। ਤੇ ਚਲੋ ਮੈਂ ਸਲਾਹ ਦੇਣ ਜੋਗਾ ਤੇ ਨਹੀਂ, ਚਾਹ ਦੇਣ ਜੋਗਾ ਜ਼ਰੂਰ ਹੈਗਾ। ਤੇ ਜੇ ਕੋਈ ਤਹਾਡੇ ਕੋਲ ਦਰ ਦਰਵਾਜ਼ੇ ਤੱਕ ਚੱਲ ਕੇ ਆਉਂਦਾ ਤੇ ਉਹਨੂੰ ਚਾਅ ਵੀ ਕਰੋ ਤੇ ਉਹਨੂੰ ਜੇਹੜੀ ਅੱਜ ਸਾਡੇ ਕਿਸੇ ਟਾਈਮ ਲੱਸੀ ਚੱਲਦੀ ਹੁੰਦੀ ਸੀ ਤੇ ਆਏ ਗਏ ਨੂੰ ਅਸੀਂ ਜੇਹੜਾ ਸੀ ਦੁੱਧ ਪਿਆਉਂਦੇ ਹੁੰਦੇ ਸੀ, ਉਹਦੀ ਜਗ੍ਹਾ ਅੱਜ ਕੱਲ੍ਹ ਚਾਹ ਨੇ ਲੈ ਲਈ। ਤੇ ਚਾਹ ਜੇਹੜੀ ਆ, ਇਹ ਬੱਦਲਾਂ ਵਾਂਗੂੰ ਛਾਈ ਪਈ ਆ ਸਾਡੇ ਮਿਡਲ ਈਸਟ ਦੇ ਵਿੱਚ। ਤੇ ਚਲੋ ਖੈਰ, ਇਹ ਤੇ ਮੇਰਾ ਚਾਹ ਦਾ ਤੇ ਮੇਰਾ ਵਿਸ਼ਾ ਨਹੀਂ ਸੀ। ਮੇਰਾ ਵਿਸ਼ਾ ਤੇ ਇਹ ਸੀ ਵੀ ਅੱਜ ਮੈਂ ਜੇਹੜਾ ਸੀ ਉਹ ਆਪਦੇ ਦਿਲ ਦੀ ਜੇਹੜੀ ਆ ਉਹ ਕੱਢੀ ਆ ਭੜਾਸ ਤੁਹਾਡੇ ਨਾਲ ਬਹਿ ਕੇ ਇੱਥੇ ਬੰਬੀ ਤੇ। ਮੈਂ ਵਾਹਵਾ ਦਿਨ ਹੋ ਗਏ ਕੋਈ ਸਾਂਝ ਨਹੀਂ ਸੀ ਪਾਈ ਤੇ ਤੁਹਾਡੇ ਨਾਲ ਸਾਂਝ ਪਾ ਲਵਾਂ। ਸੂਰਜ ਨਿਕਲਿਆ ਸੀ, ਪਰ ਬੱਦਲਾਂ ਨੇ ਫੇਰ ਉਹਦੇ ਤੇ ਪਰਦਾ ਤਾਣ ਲਿਆ ਆਪਣਾ। ਤੇ ਇਸ ਤਰ੍ਹਾਂ ਹੀ ਚੱਲ ਰਿਹਾ, ਕਦੀ ਛੋਟੀ ਛੋਟੀ ਕਿਣਮਿਣ ਹੋ ਜਾਂਦੀ ਆ ਤੇ ਕਦੀ ਜੇਹੜੀ ਆ ਧੁੱਪ ਨਿਕਲ ਆਉਂਦੀ ਆ। ਇਹ ਮੌਸਮ ਏਦਾਂ ਹੀ ਚੱਲਦਾ। ਤੇ ਆਹ ਸਾਉਣ ਦਾ ਮਹੀਨਾ ਚੜ੍ਹਨ ਵਾਲਾ ਇੱਕ ਦੋ ਦਿਨ ਤੱਕ। ਤੇ ਕਹਿੰਦੇ ਆ ਵੀ ਸਾਉਣ ਦੇ ਵਿੱਚ ਰੁੱਸਣਾ ਨਹੀਂ ਚਾਹੀਦਾ। ਜੇ ਕੋਈ ਸਾਉਣ ਦੇ ਵਿੱਚ ਰੁੱਸ ਜਾਂਦੇ ਆ ਤੇ ਉਹ ਮੁੜ ਕੇ ਵਿਛੜ ਜਾਂਦੇ, ਫਿਰ ਮਿਲਦੇ ਨਹੀਂ। ਇਹ ਵੀ ਇੱਕ ਸਾਡੇ ਪ੍ਰਚਲਿਤ ਜੇਹੜੀ ਆ ਉਹ ਹੈਗੀ ਧਾਰਨਾ ਲੋਕਾਂ ਦੁਆਰਾ ਬਣਾਈ ਗਈ, ਜੇਹੜੀ ਦੰਦਾਂ, ਜਿਹਨੂੰ ਅਸੀਂ ਕਹਿੰਦੇ ਜੇਹੜੀ ਦੰਦਾਂ ਤੇ ਚੱਲਦੀ ਚੀਜ਼। ਤੇ ਚਲੋ ਆਪਾਂ ਵੀ ਲੜਨਾ ਹੀ ਕਿਉਂ ਆ, ਜੇਹੜਾ ਆਪਾਂ ਸਾਉਣ 'ਚ ਵਿਛੜਨਾ ਹੀ ਕਿਉਂ ਆ, ਜੇਹੜਾ ਆਪਾਂ ਨੂੰ ਦੁਬਾਰਾ ਨਾ ਮਿਲਣ ਦਾ ਡਰ ਜੇਹੜਾ ਉਹ ਸਤਾਉਂਦਾ ਰਵੇ। ਆਪਾਂ ਹਮੇਸ਼ਾ ਹੀ ਇਸ ਚੈਨਲ ਦੇ ਉੱਤੇ ਮਿਲਦੇ ਰਵਾਂਗੇ, ਮੈਂ ਤੁਹਾਡੇ ਨਾਲ ਗੱਲਾਂ ਕਰਦਾ ਰਹੂੰਗਾ। ਤੇ ਆਹ ਜੇਹੜੀ ਮੇਰੀ ਸਵੇਰ ਦੀ ਸਾਂਝ ਆ, ਇਹ ਤੁਹਾਡੇ ਨਾਲ ਮੈਂ ਪਾਉਂਦਾ ਰਹੂੰਗਾ। ਤੇ ਆਹ ਅੱਜ ਮੈਂ ਤੁਹਾਨੂੰ ਵਿਖਾਉਣਾ ਆਪਣੇ ਆਲੇ ਦੁਆਲੇ ਦਾ ਮਾਹੌਲ। ਆਹ ਮਕਈ ਆ ਪਿੱਛੇ, ਇਹ ਪਤਾ ਨਹੀਂ ਪਕਾਵੀਂ ਬੀਜੀ ਆ ਭਾਊ ਨੇ ਇੱਥੇ ਸਾਡੇ ਨੇ ਕਿਸੇ ਨੇ ਕਿ ਉਸ ਤਰ੍ਹਾਂ, ਪਰ ਇਹ ਜਿਸ ਹਿਸਾਬ ਨਾਲ ਤੋਤੇ ਬੈਠੇ ਆ, ਇਹਨਾਂ ਛੱਲੀ ਕੋਈ ਛੱਡਣੀ ਨਹੀਂ ਇਹਦੇ ਉੱਤੇ। ਤੇ ਇਹਦੀਆਂ ਛੱਲੀਆਂ ਜੇਹੜੀਆਂ ਉਹ ਸਭ ਤਬਾਹ ਕਰੀ ਜਾਂਦੇ ਆ ਤੋਤੇ। ਇਹ ਤੋਤਾ ਪੈਂਦਾ ਬਹੁਤ ਜ਼ਿਆਦਾ, ਚਾਹੇ ਕੋਈ ਬਾਗ ਹੋਣ ਤੇ ਚਾਹੇ ਇਹ ਛੱਲੀਆਂ ਹੋਣ। ਤੇ ਸਵੇਰ ਦਾ ਪਿਆਰਾ ਜਿਹਾ ਮਾਹੌਲ ਆ। ਤੇ ਆਹ ਵਾ ਮੇਰਾ, ਜਿਹਨੂੰ ਮੈਂ ਕਹਿੰਦਾ ਹਾਂ ਵੀ ਛੋਟਾ ਹਾਥੀ, ਇਹ ਵਾਕਿਆ ਹੀ ਛੋਟਾ ਹਾਥੀ ਆ। ਜਿਹੜੇ ਇਹਦੇ ਟਾਇਰ ਆ, ਐਡੇ ਤੇ ਆਮ ਮੋਟਰਸਾਈਕਲਾਂ ਨੂੰ ਟਾਇਰ ਹੀ ਹੁੰਦੇ ਆ। ਇਹਨੂੰ ਚਲਾਉਣਾ ਵੀ ਧੂਹ ਕੇ ਖੜਨ ਵਾਲਾ ਹਿਸਾਬ ਆ। ਤੇ ਚਲੋ, ਆਪਾਂ ਤੇ ਕਰਨੀ ਆ ਐਕਸਰਸਾਈਜ਼ ਸਵੇਰ ਦੀ। ਇਹ ਦੋਸਤੋ ਮੇਰੀ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਹੈ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖਦੇ ਜੇ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ।